ਮਰਗਰੀ ਚੰਗਮਾਨ ਅੱਜ ਸੰਗਰੂਰ ਤੋਂ ਬੋਲ ਰਹੇ ਹੈ। ਔਰ ਸਾਨੂੰ ਬਹੁਤ ਸੱਟ ਲੱਗੀ ਹੈ। ਜਿਹੜਾ ਕਸ਼ਮੀਰ ਪੈਂਡਾਮ ਦੇ ਵਿੱਚ ਕਿੰਨੇ ਟੂਰਿਸਟਸ ਨੂੰ ਜਾਨ ਨੂੰ ਮਾਰਿਆ ਗਿਆ ਤੇ ਇੱਕ ਫਿਰਕੇ ਦੇ ਬੰਦਿਆਂ ਨੂੰ ਮਾਰਿਆ ਗਿਆ। ਜਿਹੜਾ ਉਸ ਤੋਂ ਵੀ ਜ਼ਿਆਦਾ ਦੁੱਖਦਾਈ ਹੈ। ਸਰਤੀ ਪਾਰਟੀ ਬੜੇ ਚਿਰ ਤੋਂ ਸੈਂਟਰ ਦੀ ਸਰਕਾਰ ਮੋਦੀ ਸਾਹਿਬ ਨੂੰ ਕਹਿ ਰਹੀ ਹੈ ਕਿ ਜਿਹੜਾ ਰਿਸ਼ਤਾ ਹਿੰਦੂਤਵਵਾਦ ਦਾ ਹੈ ਸਰਕਾਰ ਦਾ ਸਿੱਖਾਂ ਨਾਲ ਮੁਸਲਮਾਨਾਂ ਨਾਲ ਆਦਿਵਾਸੀਆਂ ਨਾਲ ਸ਼ੈਡਿਊਲ ਕਾਸਟਾਂ ਨਾਲ ਇਹ ਖਰਾਬ ਹੁੰਦਾ ਜਾ ਰਿਹਾ ਹੈ ਤੇ ਇਸ ਨੂੰ ਦਰਸ ਕੀਤਾ ਜਾਵੇ ਕਿਉਂਕਿ ਇਹ ਮੌਲਕ ਸਾਰਿਆਂ ਕੋ ਮੰਨਦਾ ਹੈਗਾ ਸਿਰਫ ਇਹ ਹਿੰਦੂ ਦਾ ਮੁਲਕ ਨਹੀਂ ਹੈ ਪਰ ਸਾਡੀ ਗੱਲ ਕਦੇ ਵੀ ਸੁਣੀ ਨਹੀਂ ਗਈ ਤੇ ਜਿਹੜੇ ਗ੍ਰਹਿ ਪ੍ਰਠੀਜ ਹੈ ਅਮਿਤ ਸ਼ਾ ਜੀ ਉਹ ਬਹੁਤ ਤਿੱਖੇ ਬਿਆਨ ਪਾਰਲਮੈਂਟ ਦੇ ਵਿੱਚ ਸਿੱਖਾਂ ਦੇ ਖਿਲਾਫ ਦੇ ਰਿਹਾ ਸੰਤ ਜਨਨ ਸਿੰਘ ਭਿੰਡਰਵਾਲਿਆਂ ਦੇ ਖਿਲਾਫ ਦੇ ਰਿਹਾ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਦੇ ਰਿਹਾ ਇਸੇ ਤਰ੍ਹਾਂ ਰਵਈਆ ਸਾਰੀ ਅੱਜ ਹਿੰਦੁਸਤਾਨ ਦੀਆਂ ਪਾਰਟੀਆਂ ਕੇ ਪਾਕਿਸਤਾਨ ਦਾ ਹੱਥ ਹੈਗਾ ਜੋ ਕਸ਼ਮੀਰ ਦੇ ਵਿੱਚ ਹੋਇਆ ਪਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇੰਡੀਆ ਦੀਆਂ ਬਹੁਤ ਤਕੜੀਆਂ ਖੁਫੀਆ ਏਜੰਸੀਜ਼ ਹੈਗੀਆਂ ਇੱਕ RAW ਹੈ ਇੱਕ ਇੰਟੈਲੀਜੈਂਸ ਬਿਊਰੋ ਹੈ ਇੱਕ CID ਪੰਜਾਬ ਦੀ ਹੈ ਕਸ਼ਮੀਰ ਦੀ ਹੈ ਜਿਹੜੇ ਅੱਜ ਕੱਲ ਕਹਿ ਰਿਹਾ ਕਿ ਅਸੀਂ ਪਾਕਿਸਤਾਨੀ ਫੜਦੇ ਹੈ ਜਿਹੜੇ ਇੱਥੇ ਅਸਲਾ ਭੇਜਦੇ ਹੈ ਨਸ਼ਾ ਭੇਜਦੇ ਹੈ ਤਾਂ ਬੀਐਸਐਫ ਦੇ ਵੀ ਤਲਕਾਤ ਏਜੰਸੀ ਹੈਗੀ ਹੈ ਸੀਆਰਪੀ ਪੀਐਫਡੀ ਵੀ ਏਜੰਸੀ ਹੈ ਮਿਲਟਰੀ ਇੰਟੈਲੀਜੈਂਸ ਹੈ ਤਾਂ ਫਿਰ ਇਹ ਸਾਰਾ ਸਰਕਾਰ ਦਾ ਫੇਲਿਅਰ ਕਿਵੇਂ ਹੋਇਆ ਕੀ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਇਹੋ ਜਿਹਾ ਜ਼ੁਲਮ ਪੈਲ ਕਾਮ ਦੇ ਵਿੱਚ ਹੋਣ ਵਾਲਾ ਹੈਗਾ ਇਹ ਸਾਰੀ ਗਲਤੀ ਸਰਕਾਰ ਦੀ ਹੈ ਨਾ ਕਿ ਪਾਕਿਸਤਾਨ ਦੀ ਅਜੇ ਤੱਕ ਕੋਈ ਸੁਣ ਨਹੀਂ ਲੱਗੀ ਕੋਈ ਐਵਿਡੈਂਸ ਨਹੀਂ ਆਇਆ ਕਿਸੇ ਏਜੰਸੀ ਨੇ ਇਹ ਨਹੀਂ ਦੱਸਿਆ ਕਿ ਪਾਕਿਸਤਾਨ ਦਾ ਹੱਥ ਹੈਗਾ ਮੈਂ ਪਾਰਲੀਮੈਂਟ ਦੇ ਵਿੱਚ ਵੀ ਗੱਲ ਕੀਤੀ ਹੈ ਲਿਖਤੀ ਤੌਰ ਤੇ ਵੀ ਗੱਲ ਕੀਤੀ ਹੈ ਕਿ ਜਿੰਨੀਆਂ ਵੀ ਖੁਫੀਆ ਏਜੰਸੀਸ ਹੈਗੀਆਂ ਰੌ ਆਈਬੀ ਹੋਰ ਸਾਰਿਆਂ ਇਹਨਾਂ ਨੂੰ ਪਾਰਲੀਮੈਂਟ ਦੇ ਜ਼ਿੰਮੇਵਾਰ ਹੋਣਾ ਚਾਹੀਦਾ ਪਰ ਅਜੇ ਤੱਕ ਇਹਨਾਂ ਦੇ ਕੋਲੇ ਕਰੋੜਾ ਰੁਪਏ ਸਪੈਸ਼ਲ ਖੁਫੀਆ ਫੰਡ ਸੈੱਗੀ ਹੈ ਜਿਹਦਾ ਆਡਿਟ ਨਹੀਂ ਹੁੰਦਾ ਜਿਹੜਾ ਜਿਵੇਂ ਮਰਜ਼ੀ ਹੈ ਇਹ ਖਰਚ ਸਕਦੇ ਹੈ ਫੇਰ ਜੇ ਮਿਲਟਰੀ ਇੰਟੈਲੀਜੈਂਸ ਸਾਰਿਆਂ ਦੇ ਹੱਥ ਦੇ ਵਿੱਚੋਂ ਇਹ ਪਲਾਨ ਜੋ ਬੈਨਗਲਮ ਦੇ ਵਿੱਚ ਹੋਈ ਹੈ ਇਹ ਹੱਥਾਂ ਚੋਂ ਨਿਕਲ ਗਈ ਹੈ ਤਾਂ ਫਿਰ ਪਾਕਿਸਤਾਨ ਦਾ ਇਹਦੇ ਵਿੱਚ ਕੀ ਹਿੱਸਾ ਹੈਗਾ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਸਾਨੂੰ ਕੰਕਰੀਟ ਦੱਸੋ ਕਿ ਪਾਕਿਸਤਾਨ ਦਾ ਹੱਥ ਹੈ ਪਰ ਅਸੀਂ ਸਿੱਖ ਮੈਂ ਸਿਮਰਨਜੀਤ ਸਿੰਘ ਮਾਨ ਦਾ ਸੱਜ ਹੈ ਕਿ ਮੋਦੀ ਸਾਹਿਬ ਨੇ ਉਹਨਾਂ ਦੇ ਮਨਿਸਟਰਾਂ ਨੇ ਬੇਸ਼ੱਕ ਉਹ ਮਿਤਸ਼ਾ ਜੀ ਹੈ ਰਾਜਨਾਥ ਸਿੰਘ ਜੀ ਹੈ ਜੀ ਗੋਇਲੇ ਰਵੀ सिन्हा सूद रौदा मुखी ਹੈ ਸਮੰਤ ਗੋਇਲ ਸਾਹਿਬ ਦਾ रौदा मुखी ਹੈ ਗੈ ਸ਼ੰਕਰ ਜੀ ਨੇ ਇਹ ਸਾਰਿਆਂ ਨੇ ਪਲਾਨ ਬਣਾ ਕੇ ਸਾਡੇ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਉਥੋਂ ਦੇ ਬਦਮਾਸ਼ਾਂ ਤੋਂ ਗੈਂਗਸਟਰਸ ਤੋਂ ਤਤਲ ਖੜਾਇਆ ਕਿਹੜੇ ਕਿਹੜੇ ਨੂੰ ਖੜਾਇਆ ਹੈਗਾ ਇੱਕ ਹੈ ਹਰਦੀਪ ਸਿੰਘ ਨਿੱਜਰ ਰਿਪੁਤਮਨ ਸਿੰਘ ਮਾਲਕ ਸੁਖਦੂਲ ਸਿੰਘ ਮੋਕੇ ਦਾ ਬ੍ਰਿਟਾਨੀਆਂ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਤਲ ਕਰਾ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਤਲ ਕਰਾ ਦਿੱਤਾ ਹੈਗਾ ਲਖਵੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਰਾਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਤਲ ਕਰਾ ਦਿੱਤਾ ਹੈਗਾ ਫਿਰ ਮੂਸੇਪਾਲ ਨੂੰ ਪੰਜਾਬ ਦੇ ਵਿੱਚ ਕਰਾਤਾ ਤੇ ਹਰੀਨੋ ਨੂੰ ਫਰੀਦਕੋਟ ਦੇ ਵਿੱਚ ਕਰਾ ਦੁੱਤਾ ਇਹ ਸਾਡੇ ਕੋਲੇ ਸਬੂਤ ਹੈ ਤੇ ਅਮਰੀਕਾ ਦੇ ਕੋਲੇ ਵੀ ਸਬੂਤ ਹੈ ਇਸੇ ਕਰਕੇ ਜਿਹੜਾ ਇਤਿਹਾਦਬ ਹੈ ਉਸ ਨੂੰ ਸੈਂਟਰ ਦੀ ਸਰਕਾਰ ਨੇ ਖਾਸ ਕਹਤਾ ਹੈ ਕਿ ਇਹਦਾ ਹੱਥ ਸੀਗਾ ਜਿਹੜਾ ਰੋ ਦਾ ਇੱਕ ਅਫਸਰ ਸੀ ਯਾਦਵ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਸਲਾਹ ਬਣੀ ਸੀ ਐਸੇ ਜੁੰਡਲੀ ਦੀ ਕਿ ਉਸ ਨੂੰ ਵੀ ਮਾਰ ਦਿੱਤਾ ਜਾਵੇ ਜਿਹੜਾ ਨਿਊਯਾਰਕ ਸਿਟੀ ਦੇ ਵਿੱਚ ਰਹਿ ਐਸ਼ ਰੱਖਦਾ ਪੰਨੂ ਸਾਹਿਬ ਤੇ ਅਮਰੀਕਾ ਨੂੰ ਪਹਿਲਾ ਪਤਾ ਲੱਗ ਗਿਆ ਉਹਨਾਂ ਦੇ ਖੁਫੀਆ ਏਜੰਸੀਆਂ ਨੂੰ ਉਹਨਾਂ ਨੇ ਇੱਕ ਗੁਪਤ ਨੂੰ ਫੜ ਲਿਆ ਬਾਕੀ ਦੇ ਹੋਰ ਬੰਦੇ ਫੜ ਲੇ ਅੱਜ ਨਿਊਯਾਰਕ ਸਿਟੀ ਦੇ ਜੇਲ੍ਹ ਦੇ ਵਿੱਚੋਂ ਪੇਸ਼ ਆ ਪੁੱਤਰੇ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇੰਡੀਆ ਨੇ ਮੇਰੇ ਕੈਨੇਡਾ ਦੇ ਸਿੱਖ ਮਰਵਾਏ ਹੈਗੇ ਆ ਇਹ ਤੋਂ ਜ਼ਿਆਦਾ ਵੱਡਾ ਸਬੂਤ ਕੀ ਚਾਹੀਦਾ ਦੂਸਰਾ ਜਿਹੜਾ ਪੰਨੋ ਨੰਬਰ 10 ਤੇ ਗੱਲ ਕੀਤੀ ਹੈ ਉਥੇ ਇੰਟਰਨੈਸ਼ਨਲ ਕਾਨੂੰਨ ਵੀ ਤੋੜਦਾ ਹੈ ਤੇ ਮੇਰੇ ਕਾਜੀ ਮੰਨੂ ਡਾਕਟਰੀ ਵੀ ਤੋੜ ਦਿੰਦੀ ਹੈ ਤੋਂ ਮੈਂ ਕਿਹਣਾ ਚਾਹੁੰਦਾ ਕਿ ਅਸੀਂ ਉਨ੍ਹਾਂ 'ਚ ਨਹੀਂ ਮੰਨਾਂਗੇ ਅਸੀਂ ਬਾਰਡਰ ਦੇ ਸਟੇਟ ਦੇ ਰਹਿਣ ਵਾਲੇ ਆ ਅਸੀਂ ਇਸ ਕਰਜੇ ਦੇ ਵਿੱਚ ਨਹੀਂ ਪੈਂਦੇ ਜਿੰਨਾ ਚਿਰ ਇੰਡੀਆ ਪੂਰਾ ਸਬੂਤ ਨਾਲ ਦਬੇ ਕਿ ਨਾਲ ਦਾ ਮੁਲਕ ਪਾਕਿਸਤਾਨ ਜ਼ਿੰਮੇਵਾਰ ਹੈ ਅਸੀਂ ਵਾਗੇ ਦਾ ਬਾਰਡਰ ਖੋਲਣਾ ਚਾਹੁੰਦੇ ਹਾਂ ਅੱਜ ਸਾਨੂੰ ਖਬਰ ਮਿਲੀ ਹੈ ਕਿ ਉਹ ਬੰਦ ਹੋ ਗਿਆ ਹੁਣ ਸਾਡੀਆਂ ਜਿਹੜੀਆਂ ਖੇਤੀਬਾੜੀ ਦੀਆਂ ਜਿੰਸਾਂ ਅਸੀਂ ਚਾਹੁੰਦੇ ਹਾਂ ਕਿ ਉਹ ਮੁਸਲਮਾਨ ਮੁਲਕਾਂ ਦੇ ਵਿੱਚ ਵਾਗੇ ਤੋਂ ਪਾਰ ਹੋ ਕੇ ਜਾਣ ਲਾਹੌਰ ਤੇ ਪਾਕਿਸਤਾਨ ਦੇ ਵਿੱਚ ਅੱਜ ਕਣਕ ਦੀ ਕੀਮਤ 3400 ਰੁਪਇਆ ਪ੍ਰਿੰਟਲ ਹੈ ਇੱਥੇ 2400 ਰੁਪਇਆ ਪ੍ਰਿੰਟਲ ਹੈ 1000 ਰੁਪਇਆ ਦਾ ਫਰਕ ਹੈ ਤੇ ਕਿਸਾਨ ਪੀਸੇ ਜਾ ਰਹੇ ਐ ਤੇ ਉਹਨਾਂ ਦੇ ਬੰਦੇ ਜਿਹੜੇ ਖੁਦਕਸ਼ੀ ਕਰ ਚੁੱਕੇ ਐ ਕੋਈ ਮਾਫਤਾਨੀ ਦਿੱਤਾ ਗਿਆ ਉਹਨਾਂ ਦਾ ਐਮਐਸਪੀ ਨਹੀਂ ਦੇ ਰਹੇ ਇਹ ਜੇ ਬਾਰਡਰ ਖੁੱਲਦਾ ਸਾਰੇ ਦੁੱਖ ਤਕਲੀਫਾਂ ਸਾਡੇ ਪਸਾਉਣ ਦੀਆਂ ਖਤਮ ਹੋ ਜਾਣ ਗਿਆ ਨੌਕਰੀਆਂ ਇੰਨੀਆਂ ਹੋਣਗੀਆਂ ਕਿ ਕੋਈ ਵੀ ਮੁੰਡਾ ਆਪਣਾ ਨੌਜਵਾਨ ਕੋਈ ਵੀ ਨਸ਼ੇ ਨਾ ਕੋਈ ਅਸਲਾ ਦੇ ਨਾਲ ਫੜਿਆ ਜਾਊਗਾ ਸਾਰੇ ਆਪਣੇ ਧੰਦੇ ਦੇ ਉੱਤੇ ਨੌਕਰੀਆਂ ਦੇ ਉੱਤੇ ਲੱਗਣਗੇ ਸੋ ਇਹ ਸਾਰੀਆਂ ਚੀਜ਼ਾਂ ਕਿ ਇਹ ਸਾਰੀ ਗਲਤੀ ਮੋਦੀ ਸਰਕਾਰ ਦੀ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਜੰਗ ਛੇੜਨ ਤੋਂ ਪਹਿਲਾਂ ਮੋਦੀ ਸਰਕਾਰ ਸਤੀਫਾ ਦੇਵੇ ਕਿ ਉਹ ਇੰਡੀਆ ਦੀ ਸਿਕਿਉਰਿਟੀ ਨਹੀਂ ਰੱਖ ਸਕਿਆ ਤੇ ਉਹਨਾਂ ਦੀਆਂ ਜਿੰਨੀਆਂ ਵੀ ਖੁਫੀਆ ਏਜੰਸੀਜ਼ ਨੇ ਉਹ ਫੇਲ ਹੋ ਚੁੱਕੀਆਂ ਹੈ ਤੇ ਜਿਹੜਾ ਦਿੱਲੀ ਸਿੰਗਾਪੁਰ ਹੈ ਉੱਥੇ ਵੀ 43 ਸਿੱਖ 2000 ਦੇ ਵਿੱਚ ਫੌਜ ਨੇ ਮਾਰਤੇ ਸੀ ਅਜੇ ਤੱਕ ਉਹਦੀ ਇਨਕੁਆਇਰੀ ਨਹੀਂ ਹੋਈ ਉਸ ਵੇਲੇ ਬਿਲ ਕਲਿੰਟਨ ਯੂਐਸਏ ਦੇ ਪ੍ਰਧਾਨ ਆਏ ਸੀਗੇ ਜਦੋਂ ਸਿੱਖਾਂ ਦਾ ਤਤਲ ਚਿੱਠੀ ਸਿੰਘ ਪੁਰੇ ਦੇ ਵਿੱਚ ਕੀਤਾ ਗਿਆ ਸੀਗਾ ਦੂਸਰੀ ਵਾਰੀ ਜਦੋਂ ਪ੍ਰੈਜ਼ੀਡੈਂਟ 트ੰਪ ਆਏ ਹੈ ਉਦੋਂ ਦਿੱਲੀ ਦੇ ਵਿੱਚ ਮੁਸਲਮਾਨ ਤੇ ਹਿੰਦੂਆਂ ਦੇ ਦੰਗੇ ਕਰਵਾਏ ਗਏ ਸੀਗੇ ਹੁਣ ਜੇ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਆਏ ਹੋਏ ਹੈ ਤਾਂ ਫੇਰ ਆ ਜੋ ਪੈਲਗਾਮ ਦੇ ਵਿੱਚ ਹੋਇਆ ਹੈ ਇਹ ਵਾਕਿਆ ਹੋਇਆ ਮੈਂ ਪੁੱਛਣਾ ਚਾਹੁੰਦਾ ਜਦੋਂ ਵੀ ਅਮਰੀਕਾ ਦਾ ਪ੍ਰੈਜ਼ੀਡੈਂਟ ਜਾਂ ਵਾਈਸ ਪ੍ਰੈਜ਼ੀਡੈਂਟ ਹੁੰਦੇ ਇਹੋ ਜਿਹੇ ਹਰਕਤਾਂ ਕਿਉਂ ਹੁੰਦੀਆਂ ਤੇ ਇਹਨਾਂ ਦਾ ਕੀ ਇੰਤਜ਼ਾਮ ਕੀਤਾ ਗਿਆ ਸੋ ਮੇਰਾ ਮਤਲਬ ਇਹ ਹੈ ਕਿ ਲੜਾਈ ਛੇੜਨ ਤੋਂ ਪਹਿਲਾਂ ਜੋ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਸਾਡੀ ਸਿੱਖ ਕੌਮ ਦਾ ਹੋਣਾ ਹੈ ਅਸੀਂ ਬਾਰਡਰ ਦੇ ਉੱਤੇ ਬੈਠੇ ਹਾਂ ਸਾਨੂੰ ਜਵਾਬ ਦੇਵੇ ਜਿਹੜੀਆਂ ਗੱਲਾਂ ਮੈਂ ਕੀਤੀਆਂ ਕਿ ਸਾਡੇ ਕੋਲ ਪੂਰਾ ਸਬੂਤ ਹੈ ਕਿ ਇੰਡੀਆ ਨੇ ਕੈਨੇਡਾ USA ਬਰਤਾਨੀਆ ਪਾਕਿਸਤਾਨ ਦੇ ਵਿੱਚ ਸਿੱਖਾ ਨੂੰ ਮਲਵਾਇਆ ਹੈਗਾ ਔਰ ਕਤਲ ਕੀਤੇ ਹੈ ਤੇ ਮੰਨ ਵੀ ਗਿਆ ਇੰਡੀਆ ਵੀ ਅਸੀਂ ਕਰਾਏ ਹੈ ਤਾਂ ਇਹ ਵੀ ਪਾਕਿਸਤਾਨ ਦਾ ਨਾਮ ਲਾਈ ਜਾਣਾ ਜੇ ਤੁਹਾਡੇ ਕੋਲ ਕੋਈ ਇਹਦਾ ਸਬੂਤ ਨਹੀਂ ਹੈ ਤਾਂ ਮੇਰਾ ਮਤਲਬ ਹੈ ਕਿ ਮੋਦੀ ਸਰਕਾਰ ਸਾਰੀ استਿਫਾ ਦੇਵੇ ਇੱਥੇ ਮੁੜ ਤੋਂ ਇਲੈਕਸ਼ਨ ਹੋਣ ਪਾਰਲੀਮੈਂਟ ਦੇ ਜਿਹੜੀ ਸਰਕਾਰ ਨਵੀਂ ਬਣੇ ਜਿਹੜੀ ਕੀ ਜ਼ਿੰਮੇਵਾਰੀ ਦੇ ਨਾਲ ਕੰਮ ਕਰੇ ਇਹੋ ਜਿਹੇ ਮੌਕੇ ਨਾ ਹੋਣ ਦੇਵੇ ਤੇ ਫਜ਼ੂਲ ਇਲਜ਼ਾਮ ਲੋਕਾਂ ਦੇ ਉੱਤੇ ਮੁਲਕਾਂ ਦੇ ਉੱਤੇ ਰੋਣੇ ਬੰਦ ਕਰੋ ਮੈਂ ਇਹ ਬਹੁਤ ਸੰਜੀਦਗੀ ਦੇ ਨਾਲ ਸਾਬਕਾ ਐਮਪੀ ਸੰਰੂਰ zum Ruto ਬੋਲ ਕੇ ਕਹਿ ਰਿਹਾ ਮੈਂ ਆਸ ਕਰਦਾ ਕਿ ਸਾਰੇ ਇਸ ਸਟੇਪ ਨੂੰ ਸੁਣਨਗੇ ਤੇ ਜ਼ੋਰ ਪਾਉਣਗੇ ਕਿ ਇਹ ਕਸੂਰ ਕਿਸ ਦਾ ਹੈਗਾ ਇਹ ਕਸੂਰ ਸੈਂਟਰ ਦੀ ਸਰਕਾਰ ਦਾ ਖੋਫੀਆ ਏਜੰਸੀਜ਼ ਦਾ ਮਿਲਟਰੀ ਇੰਟੈਲੀਜੈਂਸ ਦਾ ਐਕਸਟਰਨਲ ਅਫੇਅਰਸ ਮਿਨਿਸਟਰੀ ਦਾ ਹੈਗਾ ਕਿ ਜਿੰਨਾ ਦੇ ਸਫੀਰ ਸਾਰੇ ਪਾਸੇ ਬੈਠੇ ਐ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇਹ ਚੀਜ਼ ਇਹੋ ਜਿਹੀ ਗੰਦੀ ਹਰਕਤ ਹੋਊਗੀ ਕਿ ਕਸ਼ਮੀਰ ਬਹੁ ਗਿਣਤੀ ਮੁਸਲਮਾਨਾਂ ਦਾ ਸੂਬਾ ਤੇ ਉੱਥੇ ਸਾਰੇ ਜਿਹੜੇ ਮਾਰੇ ਗਏ ਐ ਸਵਾਏ 800000 ਮਰ ਗਏ ਬਾਕੀ ਸਾਰੇ ਹਿੰਦੂ ਮਰ ਗਏ ਤੇ ਕਿੰਨੇ ਚਿਰ ਦਾ ਮੈਂ ਰੋਣਾ ਪਾ ਰਿਹਾ ਕਿ ਹਿੰਦੂ ਸਿੱਖ ਮੁਸਲਮਾਨ ਦਾ ਰਿਸ਼ਤਾ ਦਿਨ ਬਦਲ ਕਮਜ਼ੋਰ ਹੋਈ ਜਾਂਦਾ ਹੈ ਤੇ ਇਹਦੇ ਬਾਰੇ ਮੋਦੀ ਨੇ ਜਾਂ ਅਮਿਤ ਸ਼ਾ ਨੇ ਜਾਂ ਆਰਐਸਐਸ ਦੇ ਮੁਖੀ ਭਗਵਤ ਨੇ ਅਜੇ ਤੱਕ ਕੋਈ ਹਿਸਾਬ ਨਹੀਂ ਕੀਤਾ ਕੋਈ ਗੱਲਬਾਤ ਨਹੀਂ ਕੀਤੀ ਕਦੇ ਅਰੇਬੀਆਂ ਚਲੇ ਜਾਂਦੇ ਆਖ ਤੇ ਕਿਥੇ ਚਲੀ ਜਾਂਦੀ ਹੈ ਪਰ ਮੇਰਾ ਮਸਲਾ ਭਾਵੇਂ ਕਿ ਅਸੀਂ ਜਵਾਬ ਮੰਗਦੇ ਮੋਦੀ ਸਾਹਿਬ ਤੇ ਹਿੰਦੂਤੋਂ ਦੀ ਸਰਕਾਰ ਤੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ